ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਪਲੀਜ਼ ਮਾੜੀ ਮੋਟੀ ਵੀ ਚੰਗੀ ਲੱਗਦੀ ਹੈ ਨਾ, ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਪਹਿਲਾਂ ਤਾਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀਆਂ ਆਪਣੀਆਂ ਹਨਾ ਵੀਡੀਓ ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਤੁਸੀਂ ਮੇਰੇ ਦੁੱਖ ਨੂੰ ਸਮਝਿਆ, ਮੇਰੀ ਮਜਬੂਰੀ ਸਮਝੀ, ਹੌਸਲਾ ਵੀ ਦਿੱਤਾ ਬਹੁਤ ਜ਼ਿਆਦਾ। ਤੇ ਇਹ ਹੌਸਲਾ ਹੀ ਹਨਾ ਮੇਰੇ ਲਈ ਬਹੁਤ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹਨਾ ਮੇਰੇ ਲਈ ਕਿੰਨਾ ਕੀਮਤੀ ਹੈ ਇਹ। ਤੇ ਇੱਕ ਆਪਾਂ ਹਰੇਕ ਗੱਲ ਤੇ ਐਂ ਕਹਿ ਦਿੰਦੇ ਹਾਂ ਹਨਾ ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ, ਕਹਿੰਦੇ ਬਈ ਤੁਸੀਂ ਬਾਹਲੇ ਵਾਰੀ ਹਨਾ ਹਨਾ ਕਹਿੰਦੇ ਹੋ। ਵੀਰੇ ਥੋੜ੍ਹਾ ਜਿਹਾ ਸੁਭਾਅ ਪਿਆ ਵਾ, ਚਲੋ ਹਨਾ ਹੌਲੀ ਹੌਲੀ ਚੇਂਜ ਕਰਦੇ ਹਾਂ। ਤੇ ਜਿਵੇਂ ਬਈ ਆਪਾਂ ਹਨਾ ਵੀਡੀਓ ਪਾਈ ਸੀ ਤੇ ਆਪਣੀ ਮਜਬੂਰੀ ਦੱਸੀ ਸੀ ਸਾਰੀ ਵੀ ਮੱਝ ਵੇਚਣਾ ਹਨਾ ਮੇਰੀ ਕਿਉਂ ਮਜਬੂਰੀ ਬਣ ਗਈ। ਤੇ ਉਹ ਵੀਡੀਓ ਦੇਖ ਕੇ ਹਨਾ ਇੱਕ ਵੀਰ ਨੇ ਮੈਨੂੰ ਫੋਨ ਲਾਇਆ ਤੇ ਉਹਦੀ ਮਜਬੂਰੀ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ। ਤੇ ਹਨਾ ਜਦੋਂ ਵੀ ਮਤਲਬ ਕਿ ਨਾ ਆਪਣੇ ਵਰਗੀ ਜ਼ਹਿਮਤ ਕਿਸੇ ਤੇ ਪਈ ਹੋਵੇ ਤਾਂ ਵੀ ਦੁੱਖ ਦਾ ਅਹਿਸਾਸ ਹੁੰਦਾ ਕਿਸੇ ਦੂਜੇ ਦੇ ਦਾ, ਵੀ ਪ੍ਰੋਬਲਮ ਆਪਣੇ ਹੈ ਨਾ ਵੀ ਮਜਬੂਰੀ ਵਾਲੀ ਸੇਮ ਆ ਹੈ ਨਾ, ਵੀ ਮਜਬੂਰੀ 'ਚ ਹੀ ਉਹਨਾਂ ਨੂੰ ਵੀ ਪਸ਼ੂ ਵੇਚਣੇ ਪੈ ਰਹੇ ਆ ਅਤੇ ਮਜਬੂਰੀ ਆਪਣੀ ਸੀਗੀ ਅਤੇ ਪ੍ਰੋਬਲਮ ਥੋੜ੍ਹੀ ਅੱਡੋ ਅੱਡ ਆ, ਤੁਹਾਨੂੰ ਦੱਸਦੇ ਹਾਂ ਆਪਾਂ। ਕਹਿੰਦੇ ਆ ਨਾ ਹੈ ਨਾ ਵੀ ਜ਼ਹਿਮਤ ਹੈ ਨਾ ਕਿਸੇ 'ਤੇ ਨਾ ਪਵੇ, ਇਹ ਮੁਕੱਦਮੇ ਵਾਲੀ ਜਾਂ ਹਸਪਤਾਲਾਂ ਵਾਲੀ। ਅਤੇ ਆਪਣੇ 'ਤੇ ਵੀਰੇ ਪੈ ਗਈ ਮੁਕੱਦਮੇ ਵਾਲੀ ਅਤੇ ਉਹ ਵੀਰ 'ਤੇ ਪਈ ਆ ਬਿਮਾਰੀ ਵਾਲੀ ਜ਼ਹਿਮਤ। ਅਤੇ ਕਿਉਂਕਿ ਨਾ ਇਹ ਦੋ ਕੇਸ ਇਹੋ ਜਿਹੇ ਹੁੰਦੇ ਆ ਨਾ ਜਿੱਥੇ ਜਿੰਨਾ ਪੈਸਾ ਮੰਗ ਲਏ ਕੋਈ ਹੈ ਨਾ ਦੇਣਾ ਪੈਂਦਾ। ਜਿਵੇਂ ਹੁਣ ਆਪਾਂ ਵੀ ਕਿਸੇ ਨੂੰ ਨਹੀਂ ਕਹਿ ਸਕਦੇ ਹੈ ਨਾ ਵੀ ਤੁਸੀਂ ਘੱਟ ਕਰ ਲਓ, ਕਿਉਂਕਿ ਆਪਣੀਆਂ ਚੀਜ਼ਾਂ ਕੋਈ ਵੀ ਆ, ਕੋਈ ਦੁੱਧ ਲੱਸੀ ਜਾਂ ਕੋਈ ਫਸਲ ਵਗੈਰਾ ਹੋ ਗਈ ਨਾ, ਆਪਾਂ ਨੂੰ ਕਹਿ ਦਿੰਦੇ ਨੇ ਅਤੇ ਵੀ ਤੁਸੀਂ ਘੱਟ ਕਰ ਲਓ, ਜਾਂ ਭਾਵੇਂ ਹੁਣ ਦੁੱਧ ਦਾ ਵੀ ਰੇਟ ਆ ਹੈ ਨਾ, ਕਹਿੰਦੇ ਕੋਈ ਗੱਲ ਨਹੀਂ ਤੁਸੀਂ ਪੰਜ ਰੁਪਈਏ ਘੱਟ ਲੈ ਲਓ, ਆਪਾਂ ਕਹਿੰਦੇ ਕੋਈ ਨਾ। ਪਰ ਇਹ ਚੀਜ਼ਾਂ ਹੈ ਨਾ ਇਹੋ ਜਿਹੀਆਂ ਜਿਹ 'ਚ ਅਗਲਾ ਵੀ ਪੈਸੇ ਨਹੀਂ ਘਟਾਉਂਦਾ। ਅਤੇ ਆਪਾਂ ਉਸ ਵੀਰ ਦੇ ਦੁੱਖ ਨੂੰ ਵੀ ਨੇੜੇ ਤੋਂ ਜਾਣਿਆ, ਵੀ ਬਹੁਤ ਦੁੱਖ ਹੋਇਆ ਉਹਦਾ। ਅਤੇ ਉਹ ਨਾ ਹੈਗਾ ਵੀਰ ਛੀਨੀਵਾਲ ਕਲਾਂ, ਇਹ ਬਰਨਾਲੇ ਜ਼ਿਲ੍ਹੇ 'ਚ ਪਿੰਡ ਆ। ਅਤੇ ਉਹ ਵੀਰ ਦੀ ਹੈ ਨਾ ਉਮਰ ਵਿਚਾਰੇ ਦੀ ਹੈਗੀ ਹੈਗੀ ਤੇਈ ਸਾਲਾਂ ਦੀ, ਵਧੀਆ ਗੁਰਸਿੱਖ ਮੁੰਡਾ ਗਾ। ਅਤੇ ਕਹਿੰਦਾ ਮੈਨੂੰ ਪਸ਼ੂਆਂ ਦਾ ਸ਼ੌਂਕ ਭੈਣੇ, ਕਹਿੰਦਾ ਛੋਟੇ ਹੁੰਦੇ ਨੂੰ ਹੀ ਬਹੁਤ ਸੀਗਾ। ਅਤੇ ਚਲੋ ਵਿਚਾਰੇ ਨੇ ਹੈ ਨਾ ਕੱਟੀਆਂ ਪਾਲੀਆਂ।
ਅਤੇ ਉਹਨੂੰ ਨਾ ਵਿਚਾਰੇ ਨੂੰ ਆ ਗਈ ਹਾਰਟ ਪ੍ਰੋਬਲਮ। ਕਹਿੰਦਾ ਵੀ ਦੋ ਸਾਲ ਪਹਿਲਾਂ ਮੈਨੂੰ ਪਤਾ ਲੱਗਿਆ, ਚਲੋ ਉਦੋਂ ਦਵਾਈ ਚਲਾ ਲਈ ਹੈ ਨਾ, ਵੀ ਵਿੱਚ ਦੀ ਕਹਿੰਦਾ ਮੈਂ ਵਧੀਆ ਠੀਕ ਹੋ ਗਿਆ। ਕਹਿੰਦਾ ਸੋਚਿਆ ਚਲੋ ਵੀ ਅੱਗੇ ਪਸ਼ੂ ਵਧਾਊਂਗਾ, ਅਤੇ ਪਰ ਹੁਣ ਵਿਚਾਰੇ ਦੀ ਹੈ ਨਾ ਵੀ ਪ੍ਰੋਬਲਮ ਜ਼ਿਆਦਾ ਵੱਧ ਗਈ ਅਤੇ ਉਹਨਾਂ ਦੀ ਲੁਧਿਆਣੇ ਦਵਾਈ ਚੱਲ ਰਹੀ ਹੈ ਅਤੇ ਉਹਨਾਂ ਨੇ ਵੀ ਹੈ ਨਾ ਪਸ਼ੂ ਸੇਲ ਕਰਨੇ ਨੇ, ਕਿਉਂਕਿ ਤੁਸੀਂ ਸਮਝ ਸਕਦੇ ਹੋ ਵੀ ਮਜਬੂਰੀ ਹੈ ਨਾ ਵੀ ਕੀ ਚੀਜ਼ ਹੁੰਦੀ ਆ ਨਾ, ਕੀ ਕੁਛ ਕਰਾ ਦਿੰਦੀ ਆ। ਵੀ ਵੀ ਇਹੋ ਜਿਹੀ ਚੀਜ਼ ਆ ਵੀ ਜਿਹਦੇ 'ਚ ਆਪਾਂ ਨੂੰ ਆਪਣੇ ਸ਼ੌਂਕ ਵੀ ਮਾਰਨੇ ਪੈਂਦੇ ਆ। ਆਪਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਜੀ ਹੈ ਨਾ ਇਹੋ ਜਿਹੀ ਜ਼ਹਿਮਤ ਜਾਂ ਇਹੋ ਜਿਹਾ ਟਾਈਮ ਕਿਸੇ 'ਤੇ ਨਾ ਲੈ ਕੇ ਆਈ, ਕਿਸੇ ਦੁਸ਼ਮਣ 'ਤੇ ਵੀ ਨਾ ਲੈ ਕੇ ਆਈ ਵੀ ਬੰਦਾ ਇੰਨਾ ਮਜਬੂਰ ਹੋ ਜੇ। ਅਤੇ ਆਪਣੇ ਬੱਚਿਆਂ ਵਾਂਗੂ ਪਾਲਣੇ ਹੈ ਨਾ ਪਸ਼ੂ, ਵੀ ਜਿਹੜੇ ਆਪਾਂ ਆਪਦੇ ਜਵਾਕਾਂ ਤੋਂ ਵੀ ਜ਼ਿਆਦਾ ਕਰਦੇ ਹਾਂ। ਆ ਤੁਸੀਂ ਦੇਖਦੇ ਹੋ ਹੈ ਨਾ ਵੀ ਆਪਣੀ ਲਾਡੋ ਆਪਣਾ ਕਿੰਨਾ ਕਰਦੀ ਆ। ਅਤੇ ਚਲੋ ਇੱਕ ਦਿਨ ਹੈ ਨਾ ਮਜਬੂਰ ਹੋ ਕੇ ਵੇਚਣੇ ਪੈਂਦੇ ਆ, ਬਹੁਤ ਦੁੱਖ ਹੁੰਦਾ ਬਈ। ਅਤੇ ਉਹ ਵੀਰ ਨੇ ਮੈਨੂੰ ਫੋਨ ਲਾਇਆ, ਕਹਿੰਦਾ ਭੈਣੇ ਵੀ ਮੈਂ ਪਸ਼ੂ ਵੇਚਣੇ ਆ, ਇੱਕ ਮੱਝ ਆ ਵੀਰ ਕੋਲੇ, ਦੋ ਝੋਟੀਆਂ, ਕਹਿੰਦਾ ਤੁਸੀਂ ਇਹਦੀ ਵੀਡੀਓ ਪਾ ਦੋਗੇ? ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਹੈ ਨਾ ਵੀ ਤੁਹਾਡੀ ਮਜਬੂਰੀ ਸਮਝਦੇ ਆਪਾਂ ਵੀ, ਕਿਉਂਕਿ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਹੈ ਨਾ ਵੀ ਪਸ਼ੂ ਵੇਚਣ ਨੂੰ। ਅਤੇ ਬਸ ਆਪਾਂ ਉਹ ਵੀਰ ਦੀ ਵੀਡੀਓ ਲਾਉਣੇ ਆ। ਅਤੇ ਆਪਾਂ ਵੈਸੇ ਦੱਸਦੇ ਵੀ ਹੁੰਦੇ ਨਾ, ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਨਾ ਪਸ਼ੂਆਂ ਵਾਲਾ, ਵੀ ਛੋਟੇ ਲੈਵਲ ਤੋਂ ਸ਼ੁਰੂ ਕਰ ਲਓ। ਹੁਣ ਜਿਵੇਂ ਵੀਰ ਕੋਲੇ ਦੋ ਝੋਟੀਆਂ ਨੇ, ਅਤੇ ਵੈਸੇ ਉਹ ਵੀਡੀਓ 'ਤੇ ਵੀਰ ਦਾ ਨੰਬਰ ਵੀ ਦੇਵਾਂਗੇ ਆਪਾਂ, ਅਤੇ ਤੁਸੀਂ ਵੀਰ ਨਾਲ ਗੱਲ ਕਰ ਲਿਓ ਰੇਟ ਵਗੈਰਾ ਦੀ, ਕਿਉਂਕਿ ਆਪਾਂ ਕਿਹੜਾ ਨਾ ਕਿਸੇ ਤੋਂ ਕੁਛ ਲੈਣਾ ਗਾ, ਵੀ ਨਾ ਉਹਨਾਂ ਨੂੰ ਕਿਹਾ ਆਪਾਂ ਵੀ ਭਾਈ ਮੈਂ ਤੁਹਾਡੀ ਵੀਡੀਓ ਪਾਉਣੀ ਆ ਅਤੇ ਤੂੰ ਮੈਨੂੰ ਵੀ ਪੈਸੇ ਦੇ, ਐਂ ਕਰ। ਨਹੀਂ ਵੀਰੇ, ਹੈ ਨਾ ਆਪਾਂ ਆਪਦੀ ਮਿਹਨਤ ਕਰਦੇ ਹਾਂ, ਪਹਿਲਾਂ ਵੀ ਦੱਸਦੇ ਹੁੰਦੇ ਹਾਂ, ਦਸਾਂ ਨੌਹਾਂ ਦੀ ਕਮਾਈ, ਆਪਾਂ ਕਿਉਂ ਕਿਸੇ ਗਰੀਬ ਦਾ ਕੋਈ ਹੱਕ ਲਈਏ ਉਹ ਤੋਂ? ਉਹ ਤਾਂ ਵਿਚਾਰਾ ਕਿੰਨਾ ਮਜਬੂਰ ਹੈ, ਆਪਾਂ ਉਹਦੀ ਮਜਬੂਰੀ ਚੰਗੀ ਤਰ੍ਹਾਂ ਜਾਣ ਸਕਦੇ ਹਾਂ, ਕਿਉਂਕਿ ਆਪਦੇ 'ਤੇ ਬੀਤ ਰਹੀ ਹੈ ਵੀਰੇ। ਅਤੇ ਚਲੋ ਆਪਾਂ ਹੁਣ ਵੀਡੀਓ ਵੀਰ ਦੀ ਲਾ ਦਿੰਦੇ ਹਾਂ, ਬਾਹਲੀ ਵੱਡੀ ਵੀਡੀਓ ਆਪਾਂ ਨਹੀਂ ਬਣਾਉਂਦੇ। ਅਤੇ ਉਸ ਵੀਰ ਨਾਲ ਤੁਸੀਂ ਵੀ ਸੰਪਰਕ ਜ਼ਰੂਰ ਕਰਿਓ। ਅਤੇ ਆਪਾਂ ਕਿਸੇ ਤਸੱਲੀ ਨਹੀਂ ਲੈਂਦੇ ਹੈ ਨਾ, ਵੀ ਆਪਾਂ ਕਹਿ ਦਈਏ ਵੀ ਉਹਨਾਂ ਦੀ ਮੱਝ ਭਾਈ ਮੈਂ ਦੇਖੀ ਆ ਇੰਨਾ ਦੁੱਧ ਦਿੰਦੀ ਆ, ਮੱਝ ਸੇਲ ਕਰਨੀ ਵੀਰ ਨੇ, ਇੱਕ ਤੋਕੜ ਗੱਭਣ ਹੈ ਅਤੇ ਦੋ ਝੋਟੀਆਂ ਨੇ। ਅਤੇ ਤੁਸੀਂ ਜ਼ਰੂਰ ਫੋਨ ਲਾਇਓ ਜੇ ਕਿਸੇ ਵੀਰ ਨੇ ਲੈਣੀਆਂ ਹੋਣ, ਕਿਉਂਕਿ ਜਿਹਨੇ ਹੈ ਨਾ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਨਾ ਉਹ ਲੈ ਸਕਦਾ, ਜਿਹਨੂੰ ਸ਼ੌਂਕ ਹੁੰਦਾ। ਅਤੇ ਪਲੀਆਂ ਪਲਾਈਆਂ ਝੋਟੀਆਂ ਵਧੀਆ।
ਤੇ ਚਲੋ ਵੀਰੇ, ਆਪਾਂ ਲਾਉਣੇ ਆ ਵੀਰ ਦੀ ਵੀਡੀਓ, ਤੇ ਵੀਡੀਓ ਦੇਖ ਕੇ ਤੁਸੀਂ ਵੀਰ ਨੂੰ ਫੋਨ ਲਾ ਲਿਓ, ਕਿਉਂਕਿ ਉਹਦੀ ਵੀ ਵਿਚਾਰੇ ਦੀ ਮਜਬੂਰੀ ਆ ਹਨਾ ਵੀ ਲੁਧਿਆਣੇ ਡੀ ਐਮ ਸੀ 'ਚ ਵੀਰ ਦਾ ਇਲਾਜ ਚੱਲਦਾ ਤੇ ਪੈਸਾ ਦੇਖੋ ਨਾ ਕਿੰਨਾ ਖਰਚ ਹੋ ਜਾਂਦਾ। ਤੇ ਆਪਾਂ ਕਿਉਂਕਿ ਡਾਕਟਰਾਂ ਨੂੰ ਵੀ ਨਹੀਂ ਕਹਿ ਸਕਦੇ ਹਨਾ ਵੀ ਤੁਸੀਂ ਪੈਸੇ ਘੱਟ ਕਰ ਲਓ, ਜਿੰਨੇ ਮੰਗੇ ਅਗਲਾ ਉਨੇ ਹੀ ਦੇਣੇ ਪੈਂਦੇ ਨੇ। ਇਹ ਬਹੁਤ ਵੱਡੀ ਮਜਬੂਰੀ ਆ ਉਹਦੀ ਵਿਚਾਰੇ ਦੀ। ਚਲੋ ਜੀ, ਆਪਾਂ ਹਨਾ ਕਰਦੇ ਆਪਣਾ ਕੰਮ ਧੰਦਾ ਸ਼ੁਰੂ, ਤੇ ਤੁਸੀਂ ਵੀਰ ਨੂੰ ਜ਼ਰੂਰ ਸੰਪਰਕ ਕਰੋ ਜਿਹਨੇ ਕਿਸੇ ਨੇ ਲੈਣੇ ਹੋਏ। ਤੇ ਚਲੋ ਜੀ, ਆਪਾਂ ਤਾਂ ਮਿਲਾਂਗੇ ਆਪਣੀ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੁਹਾਡੇ ਕਮੈਂਟਾਂ ਨਾਲ ਵੀਰੇ ਬਹੁਤ ਹੌਸਲਾ ਮਿਲਦਾ। ਤੇ ਚਲੋ ਦੇਖੋ ਜੀ ਵੀਰ ਦੀ ਵੀਡੀਓ ਤੁਸੀਂ। ਬਾਏ।
ਹਾਂਜੀ, ਆਹ ਮੱਝ ਆਪਾਂ ਸੇਲ ਕਰਨੀ ਆ, ਚੌਥੇ ਸੂਏ ਵਾਸਤੇ ਗੱਭਣ ਤੇ ਸੱਜਰ ਥੱਲੇ ਥੱਲੇ ਬਾਰਾਂ ਲੀਟਰ ਦੁੱਧ ਸੀਗਾ, ਬਾਰਾਂ ਤੋਂ ਜ਼ਿਆਦਾ ਹੀ ਹੋਣਾ। ਇਹ ਇੱਕ ਥਣ ਤੋਂ ਤਿਲ ਹੈ, ਤਿੰਨ ਥਣਾਂ ਦਾ ਬਾਰਾਂ ਲੀਟਰ ਦੁੱਧ ਆ ਜੀ। ਕੱਟਾ ਵੀ ਨਾਲ ਹੀ ਦੇਣਾ ਆਹ ਵਾਲਾ। ਆਹ ਇਹਦੀ ਇੱਕ ਝੋਟੀ ਹੈ, ਚਾਰ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ। ਇਹ ਜਿਹੜੀ ਪਹਿਲਾਂ ਮੱਝ ਦਿਖਾਈ ਆ ਉਹਦੀ ਉਹ ਝੋਟੀ ਆ। ਥਣ ਥੁਣ ਬਹੁਤ ਵਧੀਆ, ਹੁਣ ਤਾਂ ਲਾਉਣ ਲੱਗ ਗਈ ਆ। ਇਹਦਾ ਮੁੱਲ ਆਪਾਂ ਪਚਵੰਜਾ ਹਜ਼ਾਰ ਕਰਦੇ ਹਾਂ ਜੀ, ਮਾਣ ਤਾਣ ਹੋ ਜਾਊਗਾ। ਆਹ ਝੋਟੀ ਆਪਣੀ ਢਾਈ ਮਹੀਨਿਆਂ ਤੋਂ ਖਰਾਬ ਹੋ ਗਈ ਸੀਗੀ, ਇਹ ਵੀ ਆਪਾਂ ਸੇਲ ਕਰਨੀ ਆ। ਵੈਸੇ ਇਹਦੀ ਸਫਾਈ ਆਪਾਂ ਕਰਾ ਦਿੱਤੀ ਸੀਗੀ, ਟੀਕਾ ਨਹੀਂ ਭਰਾਇਆ ਦੁਬਾਰਾ। ਇਹ ਵੀ ਆਪਾਂ ਜਾਇਜ਼ ਮੁੱਲ 'ਚ ਦੇ ਦਾਂਗੇ। ਧੰਨਵਾਦ ਜੀ।